ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਨ ਬਰਾੜ, ਸਵਾਗਤ ਹੈ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਹੋਰ ਬਹੁਤ ਸੋਹਣੀ ਗੱਡੀ ਲੈ ਕੇ ਆਏ ਆ ਤੁਹਾਡੇ ਲਈ, ਜਿਸ ਦੀ ਅੱਜ ਦੇ ਟਾਈਮ ਸਭ ਤੋਂ ਜ਼ਿਆਦਾ ਡਿਮਾਂਡ ਆ। ਅੱਜ ਆਪਾਂ ਲੈ ਕੇ ਆਏ ਆ ਮਹਿੰਦਰਾ ਸਕੋਰਪੀਓ ਐੱਸ ਗਿਆਰਾਂ। ਅੱਜ ਦਿਖਾਉਣੇ ਆ ਤੁਹਾਨੂੰ ਕਾਰ। ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਲਈ ਮਹਿੰਦਰਾ ਸਕੋਰਪੀਓ। ਇਹ ਰਹੂਗੀ ਇੰਡੀਅਨ ਮੋਟਰ ਤੇ, ਸੌ ਫੁੱਟੀ ਰੋਡ, ਓਪੋਜ਼ਿਟ ਕੈਨਨ ਦਾ ਸ਼ੋਰੂਮ ਹੈਗਾਗਾ। ਮਹਿੰਦਰਾ ਸਕੋਰਪੀਓ ਦੋ ਹਜ਼ਾਰ ਉੱਨੀ ਮਾਡਲ, ਵੀ ਆਈ ਪੀ ਨੰਬਰ ਦੀ ਐੱਸ ਗਿਆਰਾਂ ਕਾਰ, ਬੱਤੀ ਇਕੱਤੀ ਬੱਤੀ ਹਜ਼ਾਰ ਜੈਨੂਅਨ ਸਰਵਿਸ ਰਿਕਾਰਡ ਦੇ ਨਾਲ ਚੱਲੀ ਆ। ਸਾਰੀ ਗੱਡੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ, ਇੱਕ ਸਕ੍ਰੈਚ ਵੀ ਨਹੀਂ ਹੈਗਾ। ਜਿਹੜਾ ਸਕ੍ਰੈਚ ਰਹੂਗਾ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੂੰਗਾ, ਜਿਹੜਾ ਵੀ ਸਕ੍ਰੈਚ ਰਹੂਗਾ। ਸਾਰੀ ਗੱਡੀ ਓਰੀਜਨਲ ਆ, ਤੀਹ ਹਜ਼ਾਰ ਤੇ ਸਰਵਿਸ ਹੋਈ ਆ। ਹੁਣ ਇਕੱਤੀ ਤੋਂ ਬੱਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ। ਸਾਰੀ ਗੱਡੀ ਓਰੀਜਨਲ ਆ, ਕੋਈ ਸਕ੍ਰੈਚ ਵੀ ਨਹੀਂ ਹੈਗਾ। ਜਿਹੜਾ ਸਕ੍ਰੈਚ, ਇੱਕ ਦੋ ਸਕ੍ਰੈਚ ਹੈਗੇ ਆ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਦੂੰਗਾ। ਵੀ ਆਈ ਪੀ ਨੰਬਰ ਦੀ ਆ, ਸੈਕਿੰਡ ਓਨਰ ਆ, ਐੱਸ ਗਿਆਰਾਂ ਮਾਡਲ ਆ, ਸਾਰੀ ਗੱਡੀ ਓਰੀਜਨਲ, ਸੈਕਿੰਡ ਓਨਰ। ਅਲਾਏ ਤੇ ਟੀ ਟਾਇਰ ਜਿਹੜੇ ਹੈਗੇ ਆ ਬਿਲਕੁਲ ਬ੍ਰਾਂਡ ਨਿਊ, ਤੇ ਜਿਹੜੇ ਬਾਹਰੋਂ ਮਤਲਬ ਕਿ ਪਵਾਏ ਵੇ ਹੈਗੇ ਆ ਅਲਾਏ ਵੀਲ, ਜਿਹੜੇ ਬਾਹਰੋਂ ਪਵਾਏ ਵੇ ਹੈਗੇ ਆ, ਲੱਖ ਰੁਪਏ ਦੇ ਘੱਟੋ ਘੱਟ ਲਾਏ ਤੇ ਟਾਇਰ ਹੀ ਪਵਾਏ ਵੇ ਹੈਗੇ ਆ ਕਸਟਮਰ ਨੇ। ਸੈਕਿੰਡ ਓਨਰ ਆ, ਐੱਸ ਗਿਆਰਾਂ ਮਾਡਲ ਆ, ਸਾਰੀ ਗੱਡੀ ਓਰੀਜਨਲ ਆ। ਜਿਹੜੇ ਸਕ੍ਰੈਚ ਰਹਿਣਗੇ ਮਾਈਨਰ ਜੇ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਂਦਾ ਰਹੂੰਗਾ। ਇਕੱਤੀ ਤੋਂ ਬੱਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ, ਸਰਵਿਸ ਰਿਕਾਰਡ ਦੇ ਨਾਲ ਚੱਲੀ ਆ, ਤੀਹ ਹਜ਼ਾਰ ਤੇ ਇਹਦੀ ਸਰਵਿਸ ਹੋਈ ਆ। ਅੱਜ ਤੋਂ ਅੱਜ ਤੁਹਾਨੂੰ ਮੈਂ ਮੀਟਰ ਦਿਖਾਉਣਾ ਗੱਡੀ ਕਿੰਨੀ ਚੱਲੀ ਹੈਗੀ ਹੈਗੀ। ਆਜੋ ਤੁਹਾਨੂੰ ਮੈਂ ਅੰਦਰੋਂ ਦਿਖਾਉਣਾ, ਗੱਡੀ ਦੀ ਕੰਡੀਸ਼ਨ ਦਿਖਾਉਣਾ, ਬਿਲਕੁਲ ਬ੍ਰਾਂਡ ਨਿਊ। ਇੱਕ ਪਾਸੇ ਤੁਸੀਂ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਲਓ, ਇੱਕ ਪਾਸੇ ਤੁਸੀਂ ਆਹ ਸਾਡੀ ਗੱਡੀ ਦੇਖ ਲਿਓ। ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ ਹੈਗੀ, ਕੈਪਟਨ ਸੀਟਾਂ ਵਾਲੀ ਇਹ ਗੱਡੀ ਹੈਗੀ ਹੈਗੀ। ਤੁਸੀਂ ਅੰਦਰੋਂ ਇੰਟੀਰੀਅਰ, ਸੀਟਾਂ, ਸਾਰਾ ਕੁਝ ਤੁਸੀਂ ਦੇਖ ਸਕਦੇ ਹੈਗੇ ਹੋਗੇ। ਜਿੰਨੀ ਚੱਲੀ ਆ, ਸਰਵਿਸ ਰਿਕਾਰਡ ਦੇ ਨਾਲ ਚੱਲੀ ਵੀ ਹੈਗੀ ਹੈਗੀ ਗੱਡੀ ਇਹ। ਠੀਕ ਹੈ, ਪੈਂਤੀ ਹਜ਼ਾਰ ਇੱਕ ਸੌ ਚਾਰ ਕਿਲੋਮੀਟਰ ਚੱਲੀ ਆ, ਪੈਂਤੀ ਹਜ਼ਾਰ ਇੱਕ ਸੌ ਚਾਰ ਕਿਲੋਮੀਟਰ ਗੱਡੀ ਚੱਲੀ ਵੀ ਹੈਗੀ ਹੈਗੀ, ਜੈਨੂਅਨ ਸਰਵਿਸ ਰਿਕਾਰਡ ਦੇ ਨਾਲ ਚੱਲੀ ਆ। ਫੀਚਰ ਆਲਮੋਸਟ ਇਹਦੇ ਵਿੱਚ ਸਾਰੇ ਫੀਚਰ ਅਵੇਲੇਬਲ ਰਹਿੰਦੇ ਹੈਗੇ ਹੈਗੇ। ਐੱਸ ਗਿਆਰਾਂ ਮਾਡਲ ਆ ਜਾਂਦਾ ਹੈਗਾ ਗਾ। ਤੀਹ ਹਜ਼ਾਰ ਕਿਲੋਮੀਟਰ ਤੇ ਇਹਦੀ ਸਰਵਿਸ ਹੋਈ ਆ। ਅੰਦਰੋਂ ਤੁਸੀਂ ਛੱਤ ਵਗੈਰਾ ਸਾਰਾ ਤੁਸੀਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛੱਤ ਵਗੈਰਾ, ਇੰਟੀਰੀਅਰ, ਗਲੋ ਬਾਕਸ। ਐੱਸ ਗਿਆਰਾਂ ਮਾਡਲ ਆ, ਤੀਹ ਹਜ਼ਾਰ ਤੇ ਇਹਦੀ ਸਰਵਿਸ ਹੋਈ ਹੈਗੀ ਹੈਗੀ। ਕੈਪਟਨ ਸੀਟਾਂ ਵਾਲੀ ਇਹ ਗੱਡੀ ਹੈਗੀ ਆ। ਸਾਈਡ ਤੋਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੈਗੇ ਹੋਗੇ। ਬੈਕ ਤੋਂ ਤੁਹਾਨੂੰ ਮੈਂ ਕੰਡੀਸ਼ਨ ਦਿਖਾਉਣਾ ਹੈਗਾ। ਸੀਟਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬ੍ਰਾਂਡ ਨਿਊ ਸੀਟਾਂ ਦੀ ਕੰਡੀਸ਼ਨ ਆ। ਅੰਦਰੋਂ ਮੈਟਿੰਗ ਮੂਟਿੰਗ ਪੂਰੀ ਵਧੀਆ ਹੋਈ ਵੀ ਹੈਗੀ ਹੈਗੀ, ਮੈਟ ਪੂਰੇ ਵਧੀਆ ਕੰਪਨੀ ਦੇ ਮਤਲਬ ਕਿ ਜਿਹੜੇ ਰੱਖੇ ਹੋਏ ਹੈਗੇ ਹੈਗੇ। ਬਾਕੀ ਕੈਪਟਨ ਸੀਟਾਂ ਵਾਲੀ, ਕੈਪਟਨ ਸੀਟਾਂ ਵਾਲੀ ਦੀ ਤਾਂ ਵੈਸੇ ਹੀ ਅੱਜ ਦੇ ਟਾਈਮ ਆਪਾਂ ਦੇਖੀਏ ਤਾਂ ਕਾਫੀ ਡਿਮਾਂਡ ਹੈਗੀ ਆ। ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡ ਰਹਿੰਦੀ ਹੈਗੀ ਹੈ, ਕੈਪਟਨ ਸੀਟਾਂ ਵਾਲੀ ਕਾਰ ਦੀ ਰਹਿੰਦੀ ਹੈਗੀ ਆ।
ਛੱਤ ਛੁੱਤ ਤੁਸੀਂ ਦੇਖ ਸਕਦੇ ਹੈਗੇ ਹੋਗੇ, ਪੂਰੀ ਵਧੀਆ ਕੰਡੀਸ਼ਨ ਦੀ ਕਾਰ, ਸਾਰੀ ਗੱਡੀ ਓਰੀਜਨਲ, ਦੋ ਹਜ਼ਾਰ ਉੱਨੀ model, S eleven model, second owner, V I P number, ਸਾਰੀ ਗੱਡੀ ਓਰੀਜਨਲ। ਜਿਹੜਾ ਮਾਈਨਰ ਜਾਂ ਸਕ੍ਰੈਚ ਰਹੂਗਾ, ਇੱਕ ਮਾਈਨਰ ਜੇ ਸਕ੍ਰੈਚ ਜੀ ਹੈਗੀ ਹੈਗੀ, ਉਹ ਤੁਹਾਨੂੰ ਮੈਂ ਦਿਖਾ ਦੂੰਗਾ। ਇਹ ਤਾਂ ਜਿਵੇਂ ਵੈਸੇ ਹੀ ਲੱਗਿਆ ਹੋਇਆ ਹੈਗਾ ਗਾ। ਇੱਕ ਆਹ ਸਕ੍ਰੈਚ ਹੈਗਾ, ਆਹ ਥੋੜ੍ਹਾ ਜਿਹਾ ਸਕ੍ਰੈਚ ਹੈਗਾ, ਬਾਕੀ ਹਜੇ ਤੱਕ ਮੈਨੂੰ ਕਿਤੇ ਕੋਈ ਸਕ੍ਰੈਚ ਦਿਖਿਆ ਨਹੀਂ। ਬਾਕੀ ਜੇ ਕੋਈ ਸਕ੍ਰੈਚ ਹੋਊਗਾ, ਉਹ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਦਿਖਾ ਦਿੰਦਾ ਹੁੰਦਾ ਤੁਹਾਨੂੰ ਮੈਂ। ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਵੀ ਤੁਸੀਂ ਦੇਖੀਆਂ ਹੀ ਹੋਣੀਆਂ। ਪਿੱਛੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਹੈਗੇ ਹੋਗੇ, ਬਿਲਕੁਲ ਬ੍ਰੈਂਡ ਨਿਊ ਗੱਡੀ, ਬਿਲਕੁਲ ਬ੍ਰੈਂਡ ਨਿਊ ਕਾਰ, ਦੋ ਹਜ਼ਾਰ ਉੱਨੀ ਮਾਡਲ, ਐੱਸ ਗਿਆਰਾਂ ਮਾਡਲ, ਐੱਸ ਗਿਆਰਾਂ। ਬਾਕੀ ਕਾਫੀ ਯਾਰਾਂ ਦੋਸਤਾਂ ਦੇ ਮੈਸੇਜ ਆਉਂਦੇ ਰਹਿੰਦੇ ਆ, ਫੋਨ ਆਉਂਦੇ ਰਹਿੰਦੇ ਹੈਗੇ ਹੈਗੇ, ਪ੍ਰਾਈਜ਼ ਪ੍ਰਾਈਜ਼ ਕਮੈਂਟ ਵੀ ਕਾਫੀ ਆਉਂਦੇ ਹੈਗੇ ਆ। ਤੁਸੀਂ ਕਮੈਂਟ ਪ੍ਰਾਈਜ਼ ਵੀਰੇ, ਤੁਸੀਂ ਸਕਰੀਨ ਦੇ ਉੱਪਰ ਨੰਬਰ ਸ਼ੋਅ ਹੁੰਦੇ ਰਹਿੰਦੇ ਹੈਗੇ ਹੈਗੇ, ਤੁਸੀਂ ਉੱਥੇ ਡਾਇਰੈਕਟ ਕਾਲ ਕਰਕੇ ਪ੍ਰਾਈਜ਼ ਵਗੈਰਾ ਤੁਸੀਂ ਕਨਫਰਮ ਕਰ ਸਕਦੇ ਹੈਗੇ ਹੋਗੇ। ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋਗੇ ਗੱਡੀ ਦੀ ਕੰਡੀਸ਼ਨ, ਸਾਈਡ ਤੋਂ ਵੀ ਬਹੁਤ ਵਧੀਆ ਕੰਡੀਸ਼ਨ। ਅਲਾਏ ਤੇ ਟਾਇਰ ਜਿਹੜੇ ਤੁਸੀਂ ਦੇਖੋਗੇ ਬਾਹਰੋਂ ਪਵਾਏ ਵੇ ਹੈਗੇ ਆ, ਮੋਡੀਫਿਕੇਸ਼ਨ ਥੋੜ੍ਹੀ ਅਲਾਏ ਤੇ ਟਾਇਰਾਂ ਦੀ ਕਰਵਾਈ ਹੈਗੀ ਆ। ਲੱਖ ਰੁਪਏ ਦੇ ਇਕੱਲੇ ਅਲਾਏ ਤੇ ਟਾਇਰ ਟਾਇਰ ਹੀ ਹੈਗੇ ਆ। ਬਾਕੀ ਸਾਰੀ ਗੱਡੀ ਓਕੇ ਆ, ਕਿਤੇ ਸਿੰਗਲ ਸਕ੍ਰੈਚ ਵੀ ਨਹੀਂ ਹਜੇ ਤੱਕ ਮੈਨੂੰ ਦਿਖ ਰਿਹਾ। ਬਾਕੀ ਜਿਹੜਾ ਸਕ੍ਰੈਚ ਦਿਖਣਗੇ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਈ ਦਿੰਦਾ ਹੈਗਾ ਗਾ। ਸਾਰੀ ਗੱਡੀ ਓਕੇ, ਐੱਸ ਗਿਆਰਾਂ, ਦੋ ਹਜ਼ਾਰ ਉੱਨੀ model, second owner, second owner, S eleven, white colour ਦੇ ਵਿੱਚ। ਇਹ ਤੁਹਾਨੂੰ ਮਿਲੂਗੀ ਇੰਡੀਅਨ ਮੋਟਰ ਤੇ, ਸੌ ਫੁੱਟੀ ਰੋਡ ਬਠਿੰਡਾ, ਇੰਡੀਅਨ ਇੰਡੀਅਨ ਮੋਟਰ ਤੇ ਇਹ ਗੱਡੀ ਅਵੇਲੇਬਲ ਰਹੂਗੀ, ਸੌ ਫੁੱਟੀ ਰੋਡ ਬਠਿੰਡਾ ਤੇ। ਐੱਸ ਗਿਆਰਾਂ, ਐਮ ਹੌਕ ਇੰਜਨ, ਦੋ ਪੁਆਇੰਟ ਦੋ ਲੀਟਰ ਇਹਦੇ ਵਿੱਚ ਇੰਜਨ ਅਵੇਲੇਬਲ ਰਹਿੰਦਾ ਹੈਗਾ ਗਾ। ਸਾਰੀ ਗੱਡੀ ਓਰੀਜਨਲ ਆ। ਬਾਕੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਗੱਲ ਗੱਲ ਕਹੀ ਹੈਗੀ ਆ, ਬਿਲਕੁਲ ਸੇਮ ਇਨ ਬਿਨ ਨਿਕਲੂਗੀ, ਉਹਦੇ ਵਿੱਚੋਂ ਕਿਸੇ ਵੀ ਗੱਲ ਦੇ ਵਿੱਚੋਂ ਕੋਈ ਵੀ ਫਰਕ ਨਹੀਂ ਆਊਗਾ। ਜਿੰਨੀਆਂ ਵੀ ਇੰਡੀਅਨ ਮੋਟਰ ਤੇ ਆਪਣੀ ਅੱਜ ਤੱਕ ਵੀਡੀਓ ਬਣੀਆਂ, ਤੁਸੀਂ ਦੇਖੀਆਂ ਹੀ ਆ, ਕਾਫੀ ਕਸਟਮਰ ਗੱਡੀਆਂ ਲੈ ਕੇ ਵੀ ਗਏ ਹੈਗੇ ਹੈਗੇ। ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ, ਬਿਲਕੁਲ ਉਹੀ ਨਿਕਲਦੀ ਹੈਗੀ ਆ ਸੇਮ ਇਨ ਬਿਨ। ਜਿਹੜਾ ਸਕ੍ਰੈਚ ਹੈਗਾ, ਉਹ ਵੀ ਤੁਹਾਨੂੰ ਆਪਾਂ ਦਿਖਾਤਾ ਹੈਗਾ ਗਾ। ਦੋ ਪੁਆਇੰਟ ਦੋ litre, second owner, V I P number zero zero ਤਰਵੰਜਾ। Okay ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ। ਲਾਈਕ, ਕਮੈਂਟ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ।